ਔਰ ਇਹ ਇਲਾਕਾ ਮਜੀਠਾ ਜਿਹੜਾ ਹੈ, ਇਹ ਖਾਸ ਕਰਕੇ ਬਦਨਾਮ ਹੋਇਆ, ਗੁਰੂ ਦੀ ਧਰਤੀ ਹੈ, ਪਰ ਬਦਨਾਮ ਕਿਹੜੀ ਗੱਲ ਲਈ ਹੋ ਗਿਆ ਵੀ ਇੱਥੇ ਚਿੱਟੇ ਦੇ ਕਾਰੋਬਾਰੀ ਵਸਦੇ ਨੇ, ਚਿੱਟੇ ਦੇ ਕਾਰੋਬਾਰੀ ਰਹਿੰਦੇ ਨੇ। ਸੋ ਇਸ ਕਰਕੇ ਮੈਂ ਅੱਜ ਨੌਜਵਾਨਾਂ ਨਾਲ ਜਿਹੜੀ ਗੱਲਬਾਤ ਕਰਨੀ ਹੈ, ਉਹਦਾ ਵਿਸ਼ਾ ਹੀ ਇਹ ਹੈ ਵੀ ਸਾਨੂੰ ਇਹ ਜਿਹੜਾ ਕਲੰਕ ਹੈ ਆਪਣੇ ਮੱਥੇ ਤੋਂ ਲਾਹੁਣਾ ਪੈਣਾ ਹੈ। ਅੱਜ ਕੱਲ੍ਹ ਹੋ ਕੀ ਰਿਹਾ ਹੈ, ਜਿਹਦਾ ਜੀ ਕਰਦਾ ਉੱਠ ਕੇ ਆਪਣੇ ਆਪ ਨੂੰ ਜਰਨੈਲ ਅਖਵਾਉਣ ਲੱਗ ਪੈਂਦਾ ਹੈ। ਸਿੱਖ ਕੌਮ ਦਾ ਜਰਨੈਲ ਬਣਨ ਲਈ ਪਹਿਲਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦੇਣ ਦੀ ਲੋੜ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਵਾਜ਼ ਦਿੱਤੀ ਹੈ ਜਦੋਂ ਸਿੱਖਾਂ ਨੂੰ, ਸਿੱਖਾਂ ਨੂੰ ਕੋਈ ਵਾਅਦਾ ਨਹੀਂ ਕੀਤਾ। ਇਸ ਗੱਲ ਦਾ ਵਾਅਦਾ ਨਹੀਂ ਵੀ ਸਿੱਖੋ ਆ ਜਾਓ, ਜਿਵੇਂ ਦੂਜੇ ਧਰਮਾਂ ਦੇ ਬਾਨੀਆਂ ਨੇ ਕਹਿ ਦਿੱਤਾ ਵੀ ਸਾਡੇ ਧਰਮ 'ਚ ਆ ਜਾਓ, ਜੰਨਤ ਮਿਲ ਜਾਊ। ਕਿਸੇ ਨੇ ਸਵਰਗ ਦਾ ਵਾਅਦਾ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਵਾਜ਼ ਦੇਣ ਲੱਗਿਆ ਕਿ ਅਸੀਂ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਹੁਣ ਦੱਸੋ, ਜਿਹੜਾ ਕੋਈ ਬੰਦਾ ਸੀਸ ਤਲੀ ਤੇ ਧਰ ਕੇ ਤੁਰਨ ਦੀ ਜੁਰਤ ਰੱਖਦਾ, ਉਹ ਤੇ ਜਰਨੈਲ ਅਖਵਾਵੇ। ਜਿੰਨਾ ਚਿੱਟਾ ਵੇਚਣਾ, ਚਿੱਟਾ ਵੇਚ ਕੇ ਨੌਜਵਾਨਾਂ ਦੇ ਪੁੱਤ ਮਾਰਨੇ ਆ, ਉਹ ਆਪਣੇ ਆਪ ਨੂੰ ਜਰਨੈਲ ਅਖਵਾਉਂਦੇ। ਸ਼ਰਮ ਸਾਨੂੰ ਵੀ ਆਉਂਦੀ ਹੈ ਵੀ ਗੁਰੂ ਦੀ ਧਰਤੀ ਤੇ ਵਾਪਰ ਕੀ ਰਿਹਾ। ਪਰ ਸਭ ਕੁਝ ਸੰਗਤ ਦੇ ਹੱਥ ਵੱਸ ਹੈ। ਸੰਗਤ ਜੀ, ਇਹ ਗੱਲਾਂ ਚੇਤਾ ਨਹੀਂ ਭੁਲਾਉਣੀਆਂ ਚਾਹੀਦੀਆਂ। ਤੁਸੀਂ ਝਾਤ ਮਾਰੋ, ਇਸੇ ਇਲਾਕੇ ਦੇ ਵਿੱਚ ਸਿੱਖ ਸੰਘਰਸ਼ ਚੱਲਿਆ, ਉਸ ਸਮੇਂ ਤੇ ਸੂਰਮਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਨੌਜਵਾਨ ਜਿਹੜੇ ਇਸ ਸੰਘਰਸ਼ ਦੀ ਭੇਟ ਚੜ੍ਹੇ ਆ, ਜਿਨ੍ਹਾਂ ਵੱਧ ਚੜ੍ਹ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਕਈ ਗੁਣਾ ਨੌਜਵਾਨ ਤੁਹਾਡੇ ਪਿੰਡ ਦੇ ਜਿਹੜੇ ਚਿੱਟੇ ਦੀ ਭੇਟ ਚੜ੍ਹ ਗਏ ਆ। ਸੋ ਇਹ ਗੱਲ ਕਹਿਣੀ ਵੀ ਮੈਂ ਸ਼ਾਂਤੀ ਭੰਗ ਕਰ ਰਿਹਾ, ਇਹ ਗੱਲ ਕਹਿਣੀ ਵੀ ਮੈਂ ਪੰਜਾਬ ਨੂੰ ਅੱਗ ਲਾ ਰਿਹਾ, ਇਹ ਗੱਲ ਉਹ ਲੋਕ ਕਹਿ ਰਹੇ ਨੇ ਜਿਨ੍ਹਾਂ ਸ਼ਾਂਤੀ ਨਾਲ ਅੱਗ ਲਾਈ ਹੈ, ਤੇ ਅੱਗ ਐਸੀ ਲਾਈ ਵੀ ਨੌਜਵਾਨ ਮਰ ਜਾਂਦਾ ਤੇ ਘਰ ਦੇ ਝੂਠ ਕੀ ਬੋਲਦੇ ਆ ਵੀ ਮੁੰਡੇ ਸਾਡੇ ਨੂੰ ਹਾਰਟ ਅਟੈਕ ਹੋ ਗਿਆ ਜੀ ਰਾਤ। ਸਾਰੇ ਸੰਸਾਰ ਨੂੰ ਪਤਾ ਹੁੰਦਾ ਹੋਇਆ ਕੀ ਹੈ। ਅਫਸੋਸ ਕਰਨ ਗਏ ਬੰਦੇ ਵੀ ਝੂਠ ਬੋਲੀ ਜਾਂਦੇ ਆ, ਜਿਨ੍ਹਾਂ ਦਾ ਮਰਿਆ ਉਹ ਵੀ ਝੂਠ ਬੋਲੀ ਜਾਂਦੇ ਆ, ਪਰ ਸੱਚ ਕਿਸੇ ਤੋਂ ਲੁਕਿਆ ਨਹੀਂ ਹੁੰਦਾ। ਇਹ ਸੱਚ ਸਿਆਣੇ ਜ਼ਰੂਰ ਕਹਿੰਦੇ ਆ ਵੀ ਮਰੇ ਦੇ ਪਰਦੇ ਕੱਜ ਲੈਣੇ ਚਾਹੀਦੇ ਆ, ਪਰ ਜਦੋਂ ਇਹੋ ਜਿਹਾ ਦੌਰ ਚੱਲ ਰਿਹਾ ਹੋਵੇ ਜਿੱਥੇ ਹਰ ਗਲੀ ਦੇ ਵਿੱਚ ਸਾਡੇ ਕੋਠਿਆਂ ਜਿੱਡੇ ਪੁੱਤਰ ਮਰ ਰਹੇ ਹੋਣ ਨਸ਼ੇ ਦੇ ਨਾਲ, ਉੱਥੇ ਇਹ ਗੱਲਾਂ ਕਰਨੀਆਂ, ਝੂਠ ਬੋਲਣੇ ਚੰਗੀ ਗੱਲ ਨਹੀਂ। ਅੱਜ ਸਾਨੂੰ ਇਹ ਮੰਨ ਲੈਣਾ ਚਾਹੀਦਾ ਵੀ ਓਨੇ ਪੁੱਤਰ ਹਿੰਦੁਸਤਾਨ ਦੀ ਹਕੂਮਤ ਸਾਡੇ ਗੋਲੀਆਂ ਨਾਲ ਨਹੀਂ ਮਾਰ ਸਕੀ, ਓਨੇ ਪੁੱਤਰ ਹਿੰਦੁਸਤਾਨ ਦੀ ਹਕੂਮਤ ਸਾਡੇ ਝੂਠੇ ਮੁਕਾਬਲੇ ਬਣਾ ਕੇ ਨਹੀਂ ਮਾਰ ਸਕੀ, ਜਿੰਨੇ ਉਹਨਾਂ ਚੁੱਪ ਚਪੀਤਿਆਂ ਨਸ਼ੇ 'ਚ ਮਾਰ ਦਿੱਤੇ ਆ। ਤੇ ਕਈ ਇੱਥੇ ਸਵਾਲ ਕਰਨ ਲੱਗ ਪੈਂਦੇ ਵੀ ਨਸ਼ਾ ਕਿਹੜਾ ਕੋਈ ਤੁਹਾਡੇ ਮੂੰਹ 'ਚ ਪਾਉਂਦਾ, ਤੁਸੀਂ ਆਪ ਖਾਂਦੇ ਜੋ। ਪਰ ਸਵਾਲ ਇਹ ਹੈ ਵੀ ਜਿਹੜੇ ਸਮਾਜ ਦੇ ਵਿੱਚ ਤੇਰਾਂ ਚੌਦਾਂ ਸਾਲ ਦੇ ਜਵਾਕ ਨੂੰ ਕੋਈ ਸੋਝੀ ਨਹੀਂ, ਉਹਦੇ ਸਾਹਮਣੇ ਚਿੱਟਾ ਇਦਾਂ ਖੁੱਲ੍ਹੇਆਮ ਵਿਕ ਰਿਹਾ, ਉਹਨੂੰ ਕਿੰਨੇ ਸਮਝਾਉਣਾ ਹੈ ਭਈ ਇਹ ਮਾੜੀ ਚੀਜ਼ ਹੈ ਕਿ ਚੰਗੀ ਚੀਜ਼ ਹੈ। ਤੇ ਜਿਹੜੇ ਅੱਜ ਕੱਲ੍ਹ ਲੀਡਰ ਬਣੇ ਫਿਰਦੇ ਨੇ ਆਗੂ, ਉਹ ਆਪ ਜੇ ਕਾਰੋਬਾਰੀ ਬਣ ਜਾਣ, ਜਿਨ੍ਹਾਂ ਦਾ ਫਰਜ਼ ਕੀ ਹੈ, ਜਿਨ੍ਹਾਂ ਦਾ ਦੀਨ ਇਮਾਨ ਹੈ ਵੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸਾਨੂੰ ਤੇ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਨੀ ਹੈ, ਉਹ ਲੋਕਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਉਣ, ਇਹ ਕੋਈ ਚੰਗੀ ਗੱਲ ਹੈ? ਸੋ ਸਵਾਲ ਸਾਡੇ ਅੱਗੇ ਇਹ ਹੈ ਵੀ ਜਿੰਨਾ ਜੋ ਕਰਨਾ ਕਰਨਾ, ਦਿੱਲੀ ਦੀ ਸਾਡੇ ਪ੍ਰਤੀ ਜਿਹੜਾ ਦਿੱਲੀ ਦਾ ਨਜ਼ਰੀਆ ਹੈ, ਉਹ ਹਮੇਸ਼ਾ ਤੋਂ ਇਹ ਰਿਹਾ, ਪੰਜ ਸੌ ਸਾਲ ਤੋਂ ਪੰਜ ਸਦੀਆਂ ਦਾ ਵੈਰ ਹੈ, ਉਹ ਕੱਢਦੇ ਆਏ ਤੇ ਉਹਨਾਂ ਕੱਢਦੇ ਰਹਿਣਾ। ਉਹਨਾਂ ਨੂੰ ਵੱਖਰੇ ਵੱਖਰੇ ਭਾਂਤ ਦੇ ਦਲਾਲ ਵੀ ਮਿਲ ਜਾਣੇ ਆ, ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਣਗੇ ਤੇ ਜਿਹੜੇ ਕਹਿਣਗੇ ਵੀ ਅਸੀਂ ਸਿੱਖਾਂ ਦੇ ਹਿਤੈਸ਼ੀ ਹਾਂ, ਪਰ ਸਿੱਖਾਂ ਦੀਆਂ ਜੜ੍ਹਾਂ ਵੱਢਣਗੇ। ਪਰ ਸਿੱਖਾਂ ਦਾ ਇਹ ਫਰਜ਼ ਨਹੀਂ ਵੀ ਅਸੀਂ ਅੰਨੇ ਬੋਲੇ ਹੋ ਕੇ ਉਹਨਾਂ ਦੇ ਪਿੱਛੇ ਲੱਗ ਤੁਰੀਏ। ਸਾਡਾ ਇਹ ਫਰਜ਼ ਨਹੀਂ ਵੀ ਜੋ ਦਿੱਲੀ ਚਾਹੁੰਦੀ ਹੈ ਉਹ ਕਰੀਏ। ਨੌਜਵਾਨੋ, ਦਿੱਲੀ ਚਾਹੁੰਦੀ ਕੀ ਹੈ? ਦਿੱਲੀ ਇਹ ਚਾਹੁੰਦੀ ਹੈ, ਸਤਿਗੁਰ ਨੇ ਆਖਿਆ ਸੀ, ਖਾਲਸਾ ਮੇਰੋ ਰੂਪ ਹੈ ਖਾਸ। ਹੁਣ ਤੁਸੀਂ ਮੈਨੂੰ ਜਵਾਬ ਦੇ ਦਿਓ ਵੀ ਸਤਿਗੁਰ ਦਾ ਰੂਪ ਕਿਹੜਾ? ਜੇ ਤੇ ਸਤਿਗੁਰ ਦਾ ਰੂਪ ਇਹ ਮੋਨਾ ਘੋਨੇ ਵਾਲਾ ਹੈ, ਤਾਂ ਫਿਰ ਜੀ ਸਦਕੇ ਤੁਸੀਂ ਜੋ ਮਰਜ਼ੀ ਕਰੋ। ਪਰ ਜੇ ਸਤਿਗੁਰ ਦਾ ਰੂਪ ਸਾਬਤ ਸੂਰਤ ਹੈ ਦਸਵੇਂ ਪਾਤਸ਼ਾਹ ਦਾ, ਤੇ ਫਿਰ ਸਾਡਾ ਕੇਸ ਕਤਲ ਕਰਾਉਣਾ ਕਿਹਦੀ ਅਸੀਂ ਨਕਲ ਕਰ ਰਹੇ ਹਾਂ? ਜੇ ਦਿੱਲੀ ਦੇ ਦਲਾਲਾਂ ਦੀ ਨਕਲ ਕਰਨੀ ਹੈ ਤੇ ਸਿੱਖਾਂ ਦੇ ਪੁੱਤ ਨਾ ਅਖਵਾਈਏ, ਫਿਰ ਕਿਹਦੇ ਪੁੱਤ ਅਖਵਾਉਣਾ ਹੈ? ਜਿਨ੍ਹਾਂ ਨੇ ਸਾਡੇ ਤਖਤ ਢਾਏ ਹੈ। ਨਕਲ ਅਸੀਂ ਉਹਨਾਂ ਦੀ ਕਰ ਰਹੇ ਹਾਂ ਜਿਨ੍ਹਾਂ ਨੇ ਸਾਡੇ ਤਖਤ ਢਾਏ, ਜਿਨ੍ਹਾਂ ਨੇ ਸਾਡੇ ਤੇ ਟੈਂਕ ਚਾੜੇ, ਜਿਨ੍ਹਾਂ ਨੇ ਸਾਡੇ ਮਹਾਂਪੁਰਖਾਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ, ਤੇ ਅਸੀਂ ਉਹਨਾਂ ਵਰਗੀਆਂ ਸ਼ਕਲਾਂ ਬਣਾਉਂਦੇ ਹਾਂ। ਉਹ ਵੀ ਖੁਦ ਪੈਸੇ ਦੇ ਕੇ ਕੋਲੋਂ ਹਜਾਮਤ ਕਰਾ ਕਰਾ ਕੇ ਇਹ ਦੱਸਦੇ ਆ ਵੀ ਅਸੀਂ ਗੁਰੂ ਦੇ ਪੁੱਤਰ ਨਹੀਂ, ਅਸੀਂ ਦਿੱਲੀ ਦੇ ਪੁੱਤਰ ਹਾਂ। ਤੇ ਜੇ ਅੱਜ ਮੈਨੂੰ ਇਸ ਗੱਲ ਦਾ ਪਤਾ ਹੈ ਵੀ ਬੇਸ਼ੱਕ ਤੁਸੀਂ ਕਤਲ ਕੀਤੇ ਹੋਇਆ ਕੇਸ, ਪਰ ਤੁਹਾਡੇ ਮਨਾਂ 'ਚ ਸਿੱਖੀ ਪ੍ਰਤੀ ਭਾਵਨਾ ਹੈਗੀ ਹੈ, ਦਿਲ 'ਚ ਪਿਆਰ ਹੈ। ਪਰ ਨੌਜਵਾਨੋ, ਜੇ ਦਿਲ 'ਚ ਪਿਆਰ ਹੋਵੇ ਤੇ ਬਾਹਰ ਪ੍ਰਗਟ ਨਾ ਹੋਵੇ, ਉਸ ਪਿਆਰ ਨੂੰ ਸੰਸਾਰ ਝੂਠਾ ਗਿਣਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਜੇ ਗੁਰੂ ਨਾਲ ਮਿਲਣਾ ਤੇ ਇਹ ਬਚਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰ ਪ੍ਰੇਮ ਕਰਨਾ ਕਿਹਨੂੰ ਹੈ, ਇਹ ਵੀ ਨੁਕਤੇ ਦੀ ਗੱਲ ਹੈ। ਪ੍ਰੇਮ ਗੁਰੂ ਨੂੰ ਕਰਨਾ ਹੈ ਤੇ ਕਿਉਂ ਕਰਨਾ ਹੈ, ਉਹਦੇ ਸਾਡੇ ਕੋਲ ਬੜੀ ਵੱਡੀ ਵਜ੍ਹਾ ਹੈ। ਕਲਗੀਆਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਿੱਖਾਂ ਦੀ ਖਾਤਰ, ਸਾਡੀ ਖਾਤਰ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਸਾਰਾ ਕੁਝ ਵਾਰ ਕੇ ਜਦੋਂ ਗੁਰੂ ਨੂੰ ਕਿਸੇ ਨੇ ਆਖਿਆ, ਸਤਿਗੁਰ ਜੀਓ ਤੁਹਾਡਾ ਕੱਖ ਨਾ ਰਿਹਾ, ਤੁਹਾਡਾ ਸਾਰਾ ਕੁਝ ਉੱਜੜ ਗਿਆ, ਤੁਹਾਡੇ ਬੱਚੇ ਸ਼ਹੀਦ ਹੋ ਗਏ, ਤੁਹਾਡਾ ਕੋਈ ਪਰਿਵਾਰ ਨਾ ਬਚਿਆ, ਤੇ ਕਲਗੀਧਰ ਪਾਤਸ਼ਾਹ ਨੇ ਸਾਡੇ ਵੱਲ ਖਾਲਸਾ ਜੀ ਉਂਗਲ ਕੀਤੀ। ਆ ਜਿਹੜੇ ਅਸੀਂ ਚਿੱਟੇ ਰੁਮਾਲ ਬੰਨੇ ਸਿਰਾਂ ਤੇ, ਤੁਹਾਡੇ ਵੱਲ ਨੌਜਵਾਨ ਉਂਗਲ ਕਰਕੇ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੁਸੀਂ ਮੈਨੂੰ ਇਹ ਦੱਸੋ, ਅਸੀਂ ਲਾਇਕ ਹੈਗੇ ਹਾਂ ਕਲਗੀਧਰ ਦੇ ਪੁੱਤਰ ਅਖਵਾਉਣ ਦੇ? ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਕੇਸਾਂ ਦੀ ਮਹੱਤਤਾ ਮੁਤਾਬਕ ਸਤਿਗੁਰ ਜਦੋਂ ਚਮਕੌਰ ਸਾਹਿਬ ਦਾ ਕਿਲ੍ਹਾ ਛੱਡ ਕੇ ਤੁਰੇ ਆ ਗੜੀ, ਉੱਥੋਂ ਜੋੜਾ ਬਾਹਰ ਲਾਹ ਦਿੱਤਾ ਤੇ ਜਦੋਂ ਭਾਈ ਦਇਆ ਸਿੰਘ ਨੇ, ਪਿਆਰੇ ਦਇਆ ਸਿੰਘ ਨੇ ਆਖਿਆ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਸਾਹਿਬਜ਼ਾਦੇ ਅੱਗੇ ਸ਼ਹੀਦ ਹੋ ਗਏ, ਅਨੇਕਾਂ ਸਿੱਖ ਸ਼ਹੀਦ ਹੋ ਗਏ, ਜੇ ਤੁਸੀਂ ਨੰਗੇ ਪੈਰ ਤੁਰਨਾ, ਵਿਖੜਾ ਪੈਂਡਾ, ਜੰਗ ਦਾ ਮੈਦਾਨ ਲੰਘਣਾ, ਇੱਥੇ ਕਈ ਤੇਗਾਂ ਕਈ ਤੀਰ ਪਏ ਜਿਨ੍ਹਾਂ ਨੂੰ ਜ਼ਹਿਰ ਦੀ ਪਾਣ ਚੜੀ ਹੈ, ਜੇ ਖੁਦਾ ਨਾ ਖਾਸਤਾ ਰੱਬ ਨਾ ਕਰੇ ਤੁਹਾਡੇ ਪੈਰ 'ਚ ਕੁਝ ਲੱਗ ਗਿਆ ਤੇ ਅਸੀਂ ਕਿੱਥੇ ਲੇਖਾ ਦੇਵਾਂਗੇ? ਕਲਗੀਧਰ ਪਾਤਸ਼ਾਹ ਨੇ ਜਿਹੜਾ ਜਵਾਬ ਦਿੱਤਾ ਨੌਜਵਾਨੋ, ਉਹ ਸੁਣ ਲਈਏ। ਜੇ ਉਹ ਜਵਾਬ ਸੁਣਨ ਤੋਂ ਬਾਅਦ ਵੀ ਅਸੀਂ ਕੇਸਾਂ ਨੂੰ ਕਤਲ ਕਰੀਏ ਤੇ ਸਾਡੇ ਤੋਂ ਵੱਡਾ ਅਕਿਰਤ ਘਣ ਸੰਸਾਰ ਤੇ ਕੋਈ ਨਹੀਂ। ਕਲਗੀਧਰ ਪਾਤਸ਼ਾਹ ਨੇ ਪਿਆਰੇ ਦਇਆ ਸਿੰਘ ਨੂੰ ਆਖਿਆ, ਦਇਆ ਸਿੰਘ ਜੀ, ਇਹ ਜੰਗ ਦਾ ਮੈਦਾਨ ਹੈ ਜਿੱਥੇ ਮੇਰੇ ਸਾਹਿਬਜ਼ਾਦੇ, ਮੇਰੇ ਸਾਹਿਬਜ਼ਾਦਿਆਂ ਤੋਂ ਪਿਆਰੇ ਸਿੱਖ ਲੜਦਿਆਂ ਸ਼ਹੀਦੀ ਪਾ ਗਏ, ਲੜਦਿਆਂ ਕਿਸੇ ਦਾ ਦਮਾਲਾ ਵੱਧ ਗਿਆ, ਕਿਸੇ ਦੇ ਕੇਸ ਖੁੱਲ ਗਏ ਹੋਣੇ ਆ। ਇਹ ਹਨੇਰੀ ਰਾਤ ਦੇ ਵਿੱਚ ਜੇ ਰੱਬ ਨਾ ਕਰੇ, ਰੱਬ ਖੁਦ ਕਹਿ ਰਿਹਾ ਜਿਹੜਾ ਕਲਗੀਧਰ ਪਾਤਸ਼ਾਹ ਅਕਾਲ ਪੁਰਖ ਰੂਪ ਹੈ, ਗੁਰੂ ਤੇ ਅਕਾਲ ਪੁਰਖ ਦੇ ਵਿੱਚ ਕੋਈ ਭੇਦ ਨਹੀਂ ਕੀਤਾ ਜਾ ਸਕਦਾ। ਜਿਹੜਾ ਸਿੱਖ ਗੁਰੂ ਤੇ ਅਕਾਲ ਪੁਰਖ 'ਚ ਭੇਦ ਕਰਦਾ ਹੈ, ਉਹ ਪਾਪੀ ਅਖਵਾਉਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਖਦੇ ਨੇ, ਜੇ ਰੱਬ ਨਾ ਕਰੇ ਮੇਰਾ ਜੋੜਾ ਕਿਸੇ ਦੇ ਕੇਸਾਂ ਨੂੰ ਛੂ ਗਿਆ, ਮੈਂ ਕਿੱਥੇ ਲੇਖਾ ਦੇਵਾਂਗਾ? ਖਾਲਸਾ ਜੀ, ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਲੇਖੇ ਲੈਣ ਵਾਲਾ ਹੈ, ਜਿਹਦੇ ਦਰ ਤੇ ਲੋਕ ਪਰਲੋਕ ਦੇ ਲੇਖੇ ਹੋਣ, ਜਿਹੜਾ ਪਾਪ ਪੁੰਨ ਦੇ ਲੇਖੇ ਕਰੇ, ਜਿਹੜਾ ਚਾਹਵੇ ਤੇ ਪਾਪ ਕੱਟ ਦੇਵੇ, ਜਿਹੜਾ ਚਾਹਵੇ ਤੇ ਜੂਨਾਂ ਕੱਟ ਦੇਵੇ, ਉਹ ਸਤਿਗੁਰ ਸੱਚਾ ਪਾਤਸ਼ਾਹ ਕੇਸਾਂ ਦੀ ਮਹੱਤਤਾ ਦੇ ਲਈ ਆਖੇ ਵੀ ਮੇਰੇ ਜੇ ਜੋੜਾ ਮੇਰਾ ਕਿਸੇ ਦੇ ਕੇਸਾਂ ਨੂੰ ਛੂ ਗਿਆ ਤੇ ਮੈਂ ਕਿੱਥੇ ਲੇਖਾ ਦੇਵਾਂਗਾ? ਤੇ ਸਾਡੇ ਕੇਸ ਜਦੋਂ ਅਸੀਂ ਕੈਂਚੀਆਂ ਲਵਾਉਂਦੇ ਆ, ਕਿੱਥੇ ਜਾਂਦੇ ਆ? ਇਹ ਨਾਲੀਆਂ 'ਚ ਜਾਂਦੇ ਆ, ਇਹ ਵੇਚੇ ਜਾਂਦੇ ਆ। ਤੇ ਖਾਲਸਾ ਜੀ, ਕੇਸਾਂ ਦੀ ਮਹੱਤਤਾ ਸਤਿਗੁਰ ਸੱਚੇ ਪਾਤਸ਼ਾਹ ਨੇ ਚਾਰ ਪੁੱਤਰ ਵਾਰ ਕੇ ਦੱਸੀ ਹੈ, ਪਿਤਾ ਸ਼ਹੀਦ ਕਰਵਾ ਕੇ ਦੱਸੀ ਹੈ। ਅਨੇਕਾਂ ਸਿੱਖ ਸ਼ਹੀਦ ਹੋਏ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ, ਸੁੱਖ ਆਰਾਮ ਛੱਡੇ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਮਿੱਟੀ ਦਾ ਸਰਾਣਾ ਲਾ ਕੇ ਸਤਿਗੁਰ ਸੌਂ ਗਏ। ਤੇ ਅਸੀਂ ਅੱਜ ਵੀ ਜੇ ਕੇਸਾਂ ਦੀ ਮਹੱਤਤਾ ਨਹੀਂ ਸਮਝਦੇ, ਅੱਜ ਵੀ ਜੇ ਗੁਰੂ ਦੀ ਹਜ਼ੂਰੀ 'ਚ ਆਉਣ ਲੱਗਿਆਂ ਸਿੱਖ ਨੂੰ ਰੁਮਾਲ ਬੰਨਣਾ ਪੈਂਦਾ, ਇਹ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਤਾਜ ਬਖਸ਼ਿਆ, ਤਾਜ ਲਾਹ ਕੇ ਰੁਮਾਲ ਬੰਨ ਕੇ ਤੁਰੇ ਫਿਰੀਏ, ਸਾਡੇ ਵਾਸਤੇ ਚੰਗੀ ਗੱਲ ਨਹੀਂ। ਦਿੱਲੀ ਦੀ ਹਕੂਮਤ ਇਹ ਚਾਹੁੰਦੀ ਹੈ, ਦਿੱਲੀ ਦੀ ਹਕੂਮਤ ਤੇ ਉਸ ਦੇ ਦਲਾਲ ਇਹ ਚਾਹੁੰਦੇ ਨੇ ਵੀ ਤੁਸੀਂ ਕੇਸ ਵੀ ਕਤਲ ਕਰਾਓ, ਉਹ ਇਹ ਵੀ ਚਾਹੁੰਦੇ ਨੇ ਸੁੱਧ ਬੁੱਧ ਵੀ ਗਵਾ ਬੈਠੋ, ਨਸ਼ਿਆਂ ਦੇ ਵਿੱਚੋਂ ਬਾਹਰ ਨਾ ਆਓ, ਨਸ਼ੇ ਦੇ ਵਿੱਚ ਨਾੜ ਦੇ ਵਿੱਚ ਟੀਕੇ ਲਾ ਕੇ ਮਰ ਖੱਪ ਜਾਓ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇੰਨੇ ਨੌਜਵਾਨ ਮਰ ਗਏ, ਕਿਸੇ ਨੂੰ ਫਰਕ ਨਾ ਪਿਆ। ਇੱਕ ਸੂਰਮਾ ਦੀਪ ਸਿੱਧੂ ਦਾ ਲਹੂ ਡੁੱਲਿਆ, ਪੂਰਾ ਪੰਜਾਬ ਹਿੱਲ ਗਿਆ। ਸੋ ਇਸ ਕਰਕੇ ਨੌਜਵਾਨੋ, ਮੈਂ ਇਹ ਗੱਲ ਕਦੇ ਨਹੀਂ ਕਹਿਣੀ ਵੀ ਮਰਨਾ ਨਹੀਂ ਚਾਹੀਦਾ, ਕਿਉਂਕਿ ਮਰਨਾ ਸੱਚ ਹੈ। ਸਤਿਗੁਰ ਦੇ ਬਚਨ ਨੇ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਤਿਗੁਰ ਸੱਚੇ ਪਾਤਸ਼ਾਹ ਨੇ ਮੌਤ ਨੂੰ ਪਹਿਲਾਂ ਕਬੂਲਣ ਨੂੰ ਕਿਹਾ। ਸੋ ਜੇ ਪਹਿਲਾਂ ਮੌਤ ਕਬੂਲਣੀ ਹੈ ਤੇ ਮਰਨ ਦਾ ਦਾਅਵਾ ਵੀ ਕਰਨਾ ਪੈਣਾ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਮਰਨ ਦੀ ਇੱਕ ਅਦਾ ਵੀ ਦੱਸੀ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਤੁਸੀਂ ਇਹ ਫੈਸਲਾ ਆਪ ਕਰਨਾ ਹੈ ਵੀ ਕਿਹਦੇ ਦੁਆਰ ਤੇ ਮਰਨਾ ਹੈ। ਇਹ ਨਾੜ 'ਚ ਨਸ਼ੇ ਦਾ ਟੀਕਾ ਲਾ ਕੇ ਕਿਸੇ ਨਾਲੀ 'ਚ ਡਿੱਗ ਕੇ ਮਰਨਾ ਹੈ, ਜਾਂ ਕਿਸੇ ਬਾਥਰੂਮ ਦੇ ਵਿੱਚ ਬੰਦ ਹੋ ਕੇ ਮਰਨਾ ਹੈ, ਜਾਂ ਕੌਮ ਦੇ ਲਈ ਸੰਘਰਸ਼ 'ਚ ਲੜਦਿਆਂ ਛਾਤੀ ਦੇ ਉੱਤੇ ਫੱਟ ਸਹਿੰਦਿਆਂ ਮਰਨਾ, ਜਿਵੇਂ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੋਈ ਹੈ। ਅਸੀਂ ਜਿਨ੍ਹਾਂ ਦੇ ਭਰਾ ਆ, ਜਾਂ ਉਹਨਾਂ ਦੀਆਂ ਪੈੜਾਂ ਤੇ ਚੱਲ ਸਕਦੇ ਆ, ਜਾਂ ਉਹਨਾਂ ਦੀਆਂ ਪੈੜਾਂ ਤੇ ਚੱਲੀਏ ਜਿਨ੍ਹਾਂ ਸਾਡੇ ਭਰਾਵਾਂ ਨੂੰ ਸ਼ਹੀਦ ਕੀਤਾ। ਇਹ ਫੈਸਲਾ ਸਾਡੇ ਹੱਥ ਹੈ। ਭੈਣੋ, ਜਦੋਂ ਇਹ ਕਹਿੰਦੀਆਂ ਜੋ ਤੁਸੀਂ ਵੀ ਸਾਡੇ ਪੁੱਤ ਬਚਾ ਲਓ, ਪੁੱਤ ਕਲਗੀਆਂ ਵਾਲਾ ਬਚਾ ਸਕਦਾ, ਮੈਂ ਕੋਈ ਨਹੀਂ ਬਚਾ ਸਕਦਾ। ਸਤਿਗੁਰ ਨੇ ਸੇਵਾ ਲੈਣੀ ਹੈ ਜਿੰਨੀ ਕੁ ਓਨੀ ਕੁ ਮੈਂ ਕਰ ਰਿਹਾ, ਪਰ ਮੈਂ ਇੱਕੋ ਬੇਨਤੀ ਕਰਦਾ, ਅਰਦਾਸ ਗੁਰੂ ਅੱਗੇ ਇੱਕ ਕਰਿਆ ਕਰੋ, ਸਤਿਗੁਰ ਜੀ ਉਹ ਸਾਡੇ ਪੁੱਤਾਂ ਨੂੰ ਬੇਸ਼ੱਕ ਬਚਾਓ ਨਾ, ਪਰ ਉਹਨਾਂ ਨੂੰ ਬਗੈਰਤੀ ਦੀ ਮੌਤ ਨਾ ਮਾਰੋ। ਜੇ ਮੌਤ ਦੇਣੀ ਹੈ ਤੇ ਗੈਰਤ ਵਾਲੀ ਅਣਖ ਵਾਲੀ ਮੌਤ ਦਿਓ, ਸ਼ਹਾਦਤ ਦੀ ਦਾਤ ਬਖਸ਼ੋ, ਤਾਂ ਜੋ ਅਸੀਂ ਮਾਣ ਨਾਲ ਕਹਿ ਸਕੀਏ ਵੀ ਸਾਡਾ ਕੋਈ ਭਰਾ, ਕੋਈ ਪਿਓ, ਕੋਈ ਖਸਮ ਸ਼ਹੀਦ ਹੋਇਆ। ਤੇ ਜੇ ਇਹੋ ਹੀ ਕਹਿਣਾ ਵੀ ਸਾਡਾ ਨਸ਼ੇ 'ਚ ਮਰ ਗਿਆ, ਨਾ ਦੱਸਣ ਜੋਗੇ, ਨਾ ਸੁਣਨ ਜੋਗੇ, ਨਾ ਸੁਣਾਉਣ ਜੋਗੇ। ਜੋ ਕੁਛ ਪੰਜਾਬ 'ਚ ਅੱਜ ਵਾਪਰ ਰਿਹਾ ਨੌਜਵਾਨੋ, ਇਹ ਬਹੁਤਾ ਲੰਮਾ ਸਮਾਂ ਖੇਡ ਚੱਲਣੀ ਨਹੀਂ। ਜਿਹੜੇ ਰਾਹ ਤੇ ਅਸੀਂ ਤੁਰ ਪਏ ਆ, ਉਸ ਰਾਹ ਦੇ ਉੱਤੇ ਸਾਡੇ ਲਈ ਤੇ ਅੱਗੇ ਅੰਤ ਹੀ ਅੰਤ ਹੈ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਅੱਜ ਸਿਰ ਨਹੀਂ ਦੇਣ ਨੂੰ ਤਿਆਰ ਹੁੰਦੇ, ਜੇ ਅੱਜ ਸੀਸ ਤਲੀ ਤੇ ਧਰ ਕੇ ਲਕੀਰ ਨਹੀਂ ਖਿੱਚਦੇ, ਜੇ ਅੱਜ ਇਹ ਫੈਸਲਾ ਨਹੀਂ ਕਰਦੇ ਵੀ ਅਸੀਂ ਦਿੱਲੀ ਦੀ ਹਕੂਮਤ ਦੇ ਨਾਲ ਟੱਕਰ ਲੈਣੀ ਹੈ, ਇਹ ਦਿੱਲੀ ਦੀ ਹਕੂਮਤ ਤੈਅ ਕਰੇ। ਇਹ ਹਮੇਸ਼ਾ ਪੁੱਛਦੇ ਨੇ ਕਿਹੜਾ ਰਾਹ ਚੁਣਨਾ ਤੁਸੀਂ। ਮੈਂ ਅੱਗੇ ਵੀ ਕਿਹਾ, ਮੈਂ ਦੋਹਰੇ ਵੀ ਸਤਿਗੁਰ ਦੀ ਹਜ਼ੂਰੀ 'ਚ ਕਹਿ ਦਿੰਦਾ, ਅਸੀਂ ਉਹ ਰਾਹ ਚੁਣਨ ਨੂੰ ਤਿਆਰ ਹਾਂ ਜਿਹੜਾ ਰਾਹ ਦਿੱਲੀ ਸਾਨੂੰ ਚਾਹੁੰਦੀ ਹੈ ਵੀ ਅਸੀਂ ਚੁਣ ਲਈਏ। ਇਹ ਦਿੱਲੀ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਨਾ ਤੇ ਸ਼ਾਂਤਮਈ ਤਰੀਕੇ ਤੋਂ ਅਸੀਂ ਕਦੇ ਭਗੌੜੇ ਹੋਏ ਸੀ, ਪਰ ਅਸੀਂ ਤੇਗ ਦੇ ਮੁੱਠੇ ਨੂੰ ਹੱਥ ਉਦਣ ਪਾਇਆ ਜਦੋਂ ਸਾਡੇ ਕੋਲ ਕੋਈ ਵਸੀਲਾ ਨਹੀਂ ਬਚਿਆ, ਜਦੋਂ ਸਾਡੇ ਕੋਲ ਕੋਈ ਹੀਲਾ ਨਹੀਂ ਬਚਿਆ। ਅੱਜ ਦਿੱਲੀ ਦੀ ਇਹ ਜ਼ੋਰ ਲੱਗਾ ਤਿਲ ਤੱਕ ਵੀ ਨੌਜਵਾਨੋ ਤੁਸੀਂ ਨਿਹੱਥੇ ਹੋ ਜਾਓ, ਤੁਹਾਡੇ ਹਥਿਆਰਾਂ ਤੇ ਨਿਗਾਹ ਹੈ। ਇਹ ਹਥਿਆਰਾਂ ਤੇ ਨਿਗਾਹ ਇਸ ਕਰਕੇ ਨਹੀਂ ਵੀ ਹਥਿਆਰ ਰੱਖ ਕੇ ਤੁਸੀਂ ਜੁਰਮ ਕਰ ਰਹੇ ਜੋ, ਉਹ ਇਸ ਕਰਕੇ ਹੈ ਵੀ ਜਿਸ ਘਰ ਦੇ ਵਿੱਚ ਹਥਿਆਰ ਹੋਊਗਾ ਉਸ ਘਰ ਦੇ ਵਿੱਚ ਦਿੱਲੀ ਦੀ ਸਿਖਾਈ ਭੀੜ ਚੜ ਕੇ ਬੇਪਤੀਆ ਨਹੀਂ ਕਰ ਸਕਦੀ, ਲੁੱਟ ਨਹੀਂ ਕਰ ਸਕਦੀ, ਮਾਰ ਨਹੀਂ ਕਰ ਸਕਦੀ, ਉਹਨਾਂ ਦੇ ਗਲਾਂ 'ਚ ਟਾਇਰ ਨਹੀਂ ਪੈ ਸਕਦੇ। ਜਿਨ੍ਹਾਂ ਦੇ ਘਰ 'ਚ ਹਥਿਆਰ ਚਲੇ ਗਏ ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ। ਜੇ ਅੱਜ ਕਹਿੰਦੇ ਨੇ ਵੀ ਕਾਨੂੰਨ ਹੈਗਾ ਜੀ, ਤੁਹਾਨੂੰ ਹਥਿਆਰਾਂ ਦੀ ਕੀ ਲੋੜ ਹੈ? ਇਹ ਸਵਾਲ ਮੈਂ ਕਿਸੇ ਗੋਰੇ ਨੂੰ ਕਰ ਬੈਠਾ। ਮੈਂ ਉਹਨੂੰ ਪੁੱਛਿਆ ਵੀ ਅਮਰੀਕਾ ਦੇ ਵਿੱਚ ਪੁਲਿਸ ਦੋਵਾਂ ਤਿੰਨਾਂ ਮਿੰਟਾਂ 'ਚ ਪਹੁੰਚ ਜਾਂਦੀ ਹੈ, ਤੁਸੀਂ ਕਾਹਤੋਂ ਹਥਿਆਰ ਰੱਖੇ ਆ? ਉਹ ਕਹਿੰਦਾ ਵੀ ਜੇ ਕੋਈ ਹੋਰ ਮਾਰਨ ਆਵੇ ਤੇ ਪੁਲਿਸ ਬਚਾਉਣ ਆ ਜਾਊਗੀ, ਪਰ ਜੇ ਪੁਲਿਸ ਹੀ ਮਾਰਨ ਆ ਗਈ ਤੇ ਫਿਰ ਕਿਹਨੇ ਬਚਾਉਣਾ? ਤਾਂ ਸਾਡਾ ਵੈਰੀ ਕੌਣ ਹੈ? ਇਹ ਪੁਲਿਸ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ ਹੈ। ਜਦੋਂ ਤੁਸੀਂ ਨੌਕਰੀ ਤੇ ਚੜ੍ਹਦੇ ਜੋ, ਤੁਹਾਨੂੰ ਸਹੁੰ ਇਹ ਖਵਾਉਂਦੇ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾਓ ਵੀ ਤੁਸੀਂ ਵਫਾਦਾਰ ਰਹੋਗੇ, ਪਰ ਉਹ ਵਫਾਦਾਰੀ ਨੂੰ ਅਸੀਂ ਚੱਟਣਾ, ਜਿਹੜੀ ਵਫਾਦਾਰੀ ਗੁਰੂ ਦੀ ਬੇਅਦਬੀ ਕਰਾਈ ਜਾਵੇ ਤੇ ਸਾਡੇ ਕੰਨ ਤੇ ਜੂੰ ਨਾ ਸਰਕੇ। ਮੈਂ ਨੌਜਵਾਨਾਂ ਨੂੰ ਕਹਿਣਾ, ਜਦੋਂ ਇਹ ਮਸਲਾ ਬਣ ਜਾਵੇ, ਲਕੀਰ ਖਿੱਚੀ ਜਾਵੇ ਤੇ ਲਕੀਰ ਦੇ ਉਸ ਪਾਸੇ ਦਿੱਲੀ ਵਾਲੇ ਪਾਸੇ ਜਾ ਕੇ ਨਹੀਂ ਖੜੀਦਾ, ਆਪਣੇ ਅਨੰਦਪੁਰ ਘਰ ਆਣ ਵੜੀਦਾ ਹੁੰਦਾ ਹੈ। ਇਹ ਵਰਦੀਆਂ ਸਤਿਗੁਰ ਦੀ ਕਿਰਪਾ ਦੇ ਨਾਲ ਬਖਸ਼ਿਸ਼ ਹੋਈਆਂ ਨੇ। ਇਹ ਰਾਜ ਭਾਗ ਦਿੱਲੀ ਨੂੰ ਵੀ ਸਤਿਗੁਰ ਦੀ ਬਖਸ਼ਿਸ਼ ਨਾਲ ਮਿਲਿਆ ਹੈ। ਅਸੀਂ ਪਹਿਲਾਂ ਵੀ ਮਾਰ ਇਸ ਕਰਕੇ ਖਾਧੀ ਹੈ। ਦੁਨੀਆ ਤੇ ਕੋਈ ਐਸੀ ਕੌਮ ਨਹੀਂ ਜਿਹੜੀ ਕਿਸੇ ਦੇ ਰਾਜ ਨੂੰ ਬਚਾਉਣ ਲਈ ਆਪਣੇ ਭਰਾਵਾਂ ਦਾ ਕਤਲੇਆਮ ਕਰੇ। ਇਹ ਸਾਡੀ ਕੌਮ ਹੈ ਜਿਹਨੇ ਦੂਜਿਆਂ ਦੇ ਰਾਜ ਬਚਾਉਣ ਲਈ ਆਪਣੇ ਭਰਾਵਾਂ ਦਾ ਕਤਲੇਆਮ ਕੀਤਾ ਤੇ ਕਤਲੇਆਮ ਕਰਕੇ ਐਲਾਨ ਕੀਤਾ ਵੀ ਪੰਜਾਬ 'ਚ ਅਸੀਂ ਸ਼ਾਂਤੀ ਲਿਆਂਦੀ ਹੈ। ਅੱਜ ਉਹੋ ਹੀ ਰੋਂਦੇ ਨੇ ਜਿਨ੍ਹਾਂ ਨੇ ਖਾੜਕੂ ਮਾਰੇ ਸੀ ਬਣਾ ਬਣਾ ਕੇ ਮੁਕਾਬਲੇ ਝੂਠੇ। ਅੱਜ ਉਹ ਪੁਲਿਸ ਵਾਲੇ ਆਪ ਰੋਂਦੇ ਨੇ ਵੀ ਸਾਡੇ ਪੁੱਤ ਨਸ਼ਿਆਂ 'ਚ ਮਰ ਗਏ, ਸਾਡੇ ਪੁੱਤਾਂ ਨੂੰ ਬਾਹਰ ਜਾਣਾ ਪੈ ਗਿਆ। ਨਹੀਂ ਤੇ ਤੁਸੀਂ ਪੁੱਛ ਲਓ, ਇੱਥੇ ਕੋਈ ਐਸਐਚਓ ਹੋਵੇ, ਕੋਈ ਐਮਐਲਏ ਹੋਵੇ, ਕੋਈ ਐਮਪੀ ਹੋਵੇ, ਕੋਈ ਵੱਡਾ ਅਫਸਰ ਹੋਵੇ, ਉਹਨਾਂ ਨੂੰ ਪੁੱਛਿਆ ਕਰੋ ਇੱਕ ਵਾਰ ਵੀ ਤੁਹਾਡੇ ਬੱਚੇ ਕਿੱਥੇ ਨੇ। ਜੇ ਉਹ ਕਹਿਣ ਵੀ ਸਾਡੇ ਬੱਚੇ ਬਾਹਰ ਪੜ੍ਹਦੇ ਨੇ ਪੰਜਾਬ ਤੋਂ, ਤੇ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਮੋਢਿਆਂ ਤੇ ਪੰਜਾਬ ਦੀ ਜ਼ਿੰਮੇਵਾਰੀ ਹੈ, ਜੇ ਤੁਹਾਡੇ ਬੱਚੇ ਇੱਥੇ ਸੁਰੱਖਿਅਤ ਨਹੀਂ ਤੇ ਫਿਰ ਤੁਸੀਂ ਇਹ ਜ਼ਿੰਮੇਵਾਰੀ ਕਾਹਦੀ ਚੱਕੀ ਫਿਰਦੇ ਜੋ? ਫਿਰ ਕਿਹਨੂੰ ਬਚਾਉਣ ਦੀਆਂ ਗੱਲਾਂ? ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਤੇ ਜਿਨ੍ਹਾਂ ਇਹਦੀ ਸਹੁੰ ਖਾ ਕੇ ਸਾਰਾ ਕੁਝ ਲਿਆ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ, ਉਹਨਾਂ ਦਾ ਫਰਜ਼ ਕੀ ਬਣਦਾ ਹੈ? ਸਤਿਗੁਰ ਸੱਚੇ ਪਾਤਸ਼ਾਹ ਵਾਲੇ ਪਾਸੇ ਖਲੋਣਾ ਹੈ ਜਾਂ ਹਿੰਦੁਸਤਾਨ ਦੀ ਹਕੂਮਤ ਵਾਲੇ ਪਾਸੇ ਖਲੋਣਾ ਹੈ, ਜਿਨਨੇ ਚਾਹ ਕੇ ਬੇਅਦਬੀ ਕਰਾਈ ਹੈ? ਸੋ ਸਾਡੇ ਕੋਲੋਂ ਨੌਜਵਾਨੋਂ ਦੋ ਰਾਹ ਬਚ ਗਏ। ਕੋਈ ਬਹੁਤੀਆਂ ਵਲਵਲਿੰਗ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਦੋ ਰਾਹ ਨੇ, ਮਰਨਾ ਪੈਣਾ ਪਰ ਮੌਤ ਕਿਹੜੀ ਚੁਣਨੀ ਹੈ, ਇਹ ਇੱਕੋ ਹੀ ਰਾਹ ਹੈ। ਸੋ ਨੌਜਵਾਨੋਂ, ਮੈਂ ਹੱਥ ਜੋੜ ਕੇ ਬੇਨਤੀ ਤੁਹਾਨੂੰ ਵੀ ਕਰਦਾ, ਆਪਾਂ ਭਾਂਤ ਭਾਂਤ ਦੇ ਨਸ਼ੇ ਕਰਕੇ ਵੇਖੇ ਆ, ਆਪਾਂ ਦਰ ਦਰ ਦੀ ਭੀਖ ਮੰਗ ਕੇ ਵੇਖ ਲਈ, ਅਸੀਂ ਦਰ ਦਰ ਦੇ ਭਿਖਾਰੀ ਬਣੇ ਆ, ਕਿਸੇ ਨੇ ਸਾਨੂੰ ਖੈਰ ਨਹੀਂ ਪਾਈ। ਅਸੀਂ ਚਿੱਟਾ ਲਾ ਕੇ ਵੇਖ ਲਿਆ, ਆ ਚਿੱਟਾ ਲਾ ਕੇ ਸਾਨੂੰ ਲੱਗਦਾ ਸੀ ਵੀ ਸਾਡੀਆਂ ਮੁਸ਼ਕਲਾਂ ਹੱਲ ਹੋ ਗਈਆਂ, ਪਰ ਜਦੋਂ ਉਹਦਾ ਅਸਰ ਮੁੱਕਦਾ ਹੈ, ਮੁਸ਼ਕਲਾਂ ਹੋਰ ਵਧੀਆਂ ਹੁੰਦੀਆਂ। ਸੋ ਸੱਚ ਨੂੰ ਪਛਾਣਨਾ ਸਿੱਖੀਏ। ਕਬੂਤਰ ਵਾਂਗੂ ਅੱਖਾਂ ਮੀਟ ਕੇ ਇਹ ਨਾ ਆਖੀਏ ਵੀ ਬਿੱਲੀ ਚਲ ਗਈ, ਬਿੱਲੀ ਉੱਥੇ ਹੀ ਮੌਜੂਦ ਹੈ। ਸਤਿਗੁਰ ਨੇ ਬਾਜ ਦੀ ਬਿਰਤੀ ਬਣਾਈ ਹੈ ਸਾਡੀ। ਬਾਜ ਖਤਰਾ ਵੇਖ ਕੇ ਅੱਖਾਂ ਨਹੀਂ ਮੀਟਦਾ। ਸੋ ਜੇ ਅੱਖਾਂ ਹੀ ਮੀਟ ਕੇ ਤੁਰਨਾ ਹੈ ਤੇ ਫਿਰ ਅਸੀਂ ਸਿੱਖ ਨਹੀਂ ਅਖਵਾ ਸਕਦੇ। ਕੱਲ ਨੂੰ ਇੱਥੇ ਅੰਮ੍ਰਿਤ ਸੰਚਾਰ ਹੋਣਾ ਹੈ, ਜਿਹੜੀ ਬੇਨਤੀ ਪ੍ਰਬੰਧਕ ਸਭਾ ਨੇ ਕੀਤੀ ਹੈ। ਹੁਣ ਜੇ ਤੁਸੀਂ ਅਜੇ ਵੀ ਕਿਸੇ ਉਡੀਕ 'ਚ ਹੋ, ਕਈ ਨੌਜਵਾਨ ਇੱਥੇ ਕਹਿ ਦਿੰਦੇ ਵੀ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਅੰਮ੍ਰਿਤ ਛਕਾਂਗੇ। ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਬਾਬਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ 'ਚ ਤੋਰਿਆ ਸੀ, ਸਤਿਗੁਰ ਨੂੰ ਤੇ ਇਹੋ ਹੀ ਲੱਗਿਆ ਵੀ ਇਹ ਬੜੀ ਕਿਰਪਾ ਕਰ ਦਿੱਤੀ ਹੈ, ਮੈਂ ਹੁਣ ਮੇਰੇ ਸਿੱਖਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਮੈਂ ਵਾਅਦਾ ਪੂਰਾ ਕਰ ਦਿੱਤਾ ਹੈ। ਜਿਹੜਾ ਖੰਡੇ ਬਾਟੇ ਦੀ ਪੌਲ ਛਕਣ ਸਮੇਂ ਸਤਿਗੁਰ ਨੇ ਵਾਅਦਾ ਕੀਤਾ ਸੀ ਵੀ ਪੰਜ ਪਿਆਰਿਆਂ ਨੂੰ ਵੀ ਤੁਸੀਂ ਸਿਰ ਦਿੱਤੇ ਐ, ਮੈਂ ਸਾਰਾ ਕੁਝ ਵਾਰ ਦੂੰ ਇਸ ਪੌਲ ਦੀ ਖਾਤਰ, ਸਤਿਗੁਰ ਨੇ ਉਹ ਵਾਅਦਾ ਪੂਰਾ ਕੀਤਾ ਹੈ। ਅਸੀਂ ਜਿਹੜੀਆਂ ਚਿੱਠੀਆਂ ਉਡੀਕਦੇ ਹਾਂ, ਗੁਰੂ ਕਲਗੀਧਰ ਪਾਤਸ਼ਾਹ ਨੇ ਉਹ ਚਿੱਠੀਆਂ ਸਾਨੂੰ ਨਹੀਂ ਭੇਜਣੀਆਂ। ਸਤਿਗੁਰ ਸੱਚੇ ਪਾਤਸ਼ਾਹ ਨੂੰ ਸਾਡੀ ਲੋੜ ਨਹੀਂ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਲੋੜ ਹੈ। ਉਹਦੇ ਦਰ ਤੇ ਚੱਲੀਏ, ਉਹਦੇ ਕੋਲੋਂ ਮਾਫੀ ਮੰਗੀਏ, ਉਹਦੇ ਦਰ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਅਰਦਾਸ ਬੇਨਤੀ ਇਹ ਕਰੀਏ ਵੀ ਕਲਗੀਧਰ ਪਾਤਸ਼ਾਹ ਜੀਓ, ਕਿਰਪਾ ਕਰੋ, ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ। ਸਾਡੀਆਂ ਭੁੱਲਾਂ ਨੂੰ, ਸਾਡੇ ਅਨੇਕ ਬੇਅੰਤ ਪਾਪਾਂ ਨੂੰ ਬਖਸ਼ ਕੇ ਕਿਰਪਾ ਕਰੋ, ਸਾਨੂੰ ਆਪਣੇ ਘਰ ਅਨੰਦਪੁਰ ਸਾਹਿਬ ਵਾਪਸ ਲੈ ਜਾਓ। ਇਹ ਜਿਹੜੇ ਅਸੀਂ ਵਿਕਾਰਾਂ 'ਚ ਫਸੇ ਹਾਂ, ਜਿਹੜੇ ਪੰਜਾਂ ਦੇ ਅਸੀਂ ਵਿਕਾਰੀ ਹੋ ਗਏ, ਕਾਮ 'ਚ ਫਸੇ, ਕ੍ਰੋਧ 'ਚ, ਲੋਭ 'ਚ, ਮੋਹ 'ਚ, ਹੰਕਾਰ 'ਚ, ਇਹ ਆਪਣੀ ਕੌਮ ਨੂੰ ਖਾਣ ਲੱਗ ਪਏ, ਵਾੜ ਖੇਤ ਦੀ ਵੈਰੀ ਬਣ ਗਈ। ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਸੁਮੱਤ ਬਖਸ਼ੋ, ਸਾਡੇ ਮਨਾਂ ਦੇ ਵਿੱਚੋਂ ਗੁਰਸਿੱਖੀ ਦਾ ਪ੍ਰੇਮ ਜਗਾਓ, ਸਾਡੇ ਮਨਾਂ ਦੇ ਵਿੱਚ ਸਿੱਖ ਸਿੱਖ ਨੂੰ ਪ੍ਰੇਮ ਕਰੇ, ਸਿੱਖ ਸਿੱਖ ਨੂੰ ਵੇਖ ਕੇ ਦਵੈਸ਼ ਈਰਖਾ ਨਾ ਰੱਖੇ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਲਹਿਦਾ ਜੇ ਅਸੀਂ ਰਲ ਮਿਲ ਕੇ ਕੌਮ ਦਾ ਕਾਰਜ ਕਰੀਏ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਜਾਈਏ। ਇਹ ਸਾਰਿਆਂ ਨੇ ਸਾਨੂੰ ਲੁੱਟਣਾ ਹੈ, ਇਹ ਝਾੜੂ ਨੇ ਵੀ ਲੁੱਟਣਾ ਹੈ, ਇਹ ਅਕਾਲੀਆਂ ਨੇ ਵੀ ਲੁੱਟਣਾ ਹੈ, ਇਹ ਕਾਂਗਰਸੀਆਂ ਨੇ ਵੀ ਲੁੱਟਣਾ ਹੈ। ਜੇ ਲੁੱਟਣਾ ਨਹੀਂ ਤਾਂ ਉਹ ਕੇਵਲ ਗੁਰੂ ਨੇ ਨਹੀਂ ਲੁੱਟਣਾ। ਜੇ ਉਹਨੂੰ ਪਰਣਾਏ ਜਾਈਏ, ਜੇ ਉਹਦੇ ਦਰ ਦੇ ਭਿਖਾਰੀ ਬਣ ਜਾਈਏ ਖਾਲਸਾ ਜੀ, ਫੇਰ ਕਿਸੇ ਦਰ ਦਰ ਦੀ ਭੀਖ ਮੰਗਣ ਦੀ ਲੋੜ ਨਹੀਂ। ਸੋ ਸਤਿਗੁਰ ਅੱਗੇ ਅਰਦਾਸ ਬੇਨਤੀ ਇਹੋ ਹੀ ਕਰੀਏ ਤੇ ਜਿਹੜੇ ਰਾਜ ਦੀ ਅਸੀਂ ਮੰਗ ਕਰਦੇ ਆਂ, ਖਾਲਿਸਤਾਨ ਦੀ ਗੱਲ ਕਰਦੇ ਆਂ ਵੀ ਬਣੂ ਕਦੋਂ, ਉਸ ਦਿਨ ਖਾਲਿਸਤਾਨ ਬਣਨਾ ਨੌਜਵਾਨੋ ਜਿਸ ਦਿਨ ਤੁਸੀਂ ਕੱਲੇ ਕੱਲੇ ਨੇ ਕੇਸ ਰੱਖ ਲਏ, ਜਿਸ ਦਿਨ ਕੱਲਾ ਕੱਲਾ ਸ਼ਸਤਰਧਾਰੀ ਹੋ ਗਿਆ, ਜਿਸ ਦਿਨ ਕੱਲਾ ਕੱਲਾ ਅੰਮ੍ਰਿਤਧਾਰੀ ਹੋ ਗਿਆ, ਦੁਨੀਆ ਦੀ ਕੋਈ ਤਾਕਤ ਖਾਲਿਸਤਾਨ ਬਣਨ ਤੋਂ ਨਹੀਂ ਰੋਕ ਸਕਦੀ। ਪਰ ਜੇ ਇਦਾਂ ਹੀ ਬੇਪਤ ਰਹੇ, ਜੇ ਬੇਮੁਖ ਰਹੇ ਗੁਰੂ ਤੋਂ, ਜੇ ਪਤਿਤ ਰਹੇ, ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਤੇ ਦਇਆ ਨਹੀਂ ਕਰਨੀ। ਸਤਿਗੁਰ ਦੇ ਬਚਨ ਸਨ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅੱਜ ਪੇਪਰ ਦੀ ਰੀਤ ਤੋਂ ਵਾਪਸ ਮੁੜ ਜਾਈਏ ਤੇ ਕਲਗੀਆਂ ਵਾਲੇ ਨੂੰ ਜਿੰਨਾ ਪਿਆਰ ਖਾਲਸੇ ਨਾਲ ਹੈ, ਓਨਾ ਪਿਆਰ ਕਿਸੇ ਹੋਰ ਨਾਲ ਨਹੀਂ। ਜੇ ਉਹ ਸੰਸਾਰ ਦੇ ਬਾਕੀ ਲੋਕਾਂ ਨੂੰ ਰਾਜ ਬਖਸ਼ ਸਕਦਾ ਹੈ, ਸਿੱਖਾਂ ਨੂੰ ਰਾਜ ਵੀ ਦੇ ਦਿਓ। ਪਰ ਸਿੱਖਾਂ ਦੀ ਪ੍ਰੀਖਿਆ ਸਭ ਤੋਂ ਕਠਿਨ ਹੈ। ਜਿਹੜਾ ਸਭ ਤੋਂ ਪਿਆਰਾ ਵਿਦਿਆਰਥੀ ਹੋਵੇ, ਉਹਦੀ ਪ੍ਰੀਖਿਆ ਸਭ ਤੋਂ ਔਖੀ ਹੁੰਦੀ ਹੈ। ਸਿੱਖਾਂ ਨੂੰ ਅੱਜ ਔਖੀ ਪ੍ਰੀਖਿਆ ਦੇਣੀ ਪੈਣੀ ਹੈ। ਅੱਜ ਜਿਹੜੀ ਬੇਨਤੀ ਕੀਤੀ ਸੀ ਬਾਬਾ ਜੀ ਨੇ ਪਹਿਲਾਂ, ਉਹਨਾਂ ਕਿਹਾ ਇੱਕ ਇੱਕ ਪੁੱਤ ਪੰਥ ਨੂੰ ਦਿਓ, ਪਰ ਹੈਰਾਨੀ ਦੀ ਗੱਲ ਇਹ ਹੈ ਵੀ ਸਾਡਾ ਪੁੱਤ ਹੀ ਇੱਕ ਇੱਕ ਰਹਿ ਗਿਆ ਹੈ। ਇਹ ਸਾਡੇ ਕੰਨ 'ਚ ਪਤਾ ਨਹੀਂ ਕਿਹੜਾ ਫੂਕ ਮਾਰ ਗਿਆ ਵੀ ਬੱਚੇ ਇੱਕ ਦੋ ਹੀ ਚੰਗੇ ਹੁੰਦੇ ਆ। ਉਹਨਾਂ ਨੇ ਜੰਮ ਜੰਮ ਕੇ ਢੇਰ ਲਾਤਾ, ਸਾਡੇ ਗਲ ਵੱਢਣ ਵਾਲਿਆਂ ਦੀ ਗਿਣਤੀ ਵੱਧ ਗਈ ਤੇ ਜਿਨ੍ਹਾਂ ਸਾਡਾ ਬਚਾਅ ਕਰਨਾ ਸੀ ਉਹ ਹੈਗੇ ਨਹੀਂ। ਜਿਹੜੇ ਹੈਗੇ ਨੇ ਉਹ ਕਮਰ ਕਸੇ ਕਰੀ ਫਿਰਦੇ ਨੇ ਵੀ ਕਦੋਂ ਜਹਾਜ਼ ਤੇ ਚੜ੍ਹੀਏ ਤੇ ਕਦੋਂ ਇੱਥੋਂ ਉੱਡ ਜਾਈਏ ਜਾਂ ਨਾੜ 'ਚ ਨਸ਼ੇ ਦਾ ਟੀਕਾ ਲਾ ਕੇ ਮਰ ਮੁਰ ਜਾਈਏ। ਸੋ ਇੱਕ ਇਹ ਵੀ ਬੇਨਤੀ ਕਬੂਲੋ, ਇਹੋ ਜਿਹੇ ਪ੍ਰਾਪੋਗੰਡਿਆਂ 'ਚ ਫਸਣ ਨਾਲੋਂ ਕੌਮ ਦੀ ਆਬਾਦੀ ਜਿਹੜੀ ਅਸੀਂ ਵਧਾਈਏ, ਇਹ ਕੋਈ ਸ਼ਰਮ ਵਾਲੀ ਗੱਲ ਨਹੀਂ, ਇਹ ਅਣਖ ਗੈਰਤਮੰਦ ਵਾਲੀ ਗੱਲ ਹੈ। ਸੋ ਇਸ ਕਰਕੇ ਕਿਸੇ ਸਰਕਾਰੀ ਪ੍ਰਾਪੋਗੰਡੇ 'ਚ ਨਹੀਂ ਆਉਣਾ। ਇੱਕ ਇੱਕ ਨੌਜਵਾਨ, ਦੋ ਦੋ ਨੌਜਵਾਨ ਪੰਥ ਦੇ ਲੇਖੇ ਵੀ ਲੱਗਣ ਤੇ ਘਰ ਫਿਰ ਵੀ ਚੱਲਦਾ ਰਹਿੰਦਾ, ਤੇਜਾ ਚਲਾ ਲੈਂਦਾ। ਜੇ ਝੁੰਗੇ 'ਚ ਇੱਕ ਹੋਇਆ ਤੇ ਮਾਵਾਂ ਨੇ ਐਡੇ ਸੋਹਲ ਬਣਾ ਦਿੱਤੇ, ਕਦੇ ਗਲੀ 'ਚ ਨਹੀਂ ਨਿਕਲਣ ਦਿੱਤਾ, ਤੇ ਇਹਨਾਂ ਸੰਘਰਸ਼ ਕੀ ਲੜਨਾ। ਸੋ ਇਸ ਕਰਕੇ ਅੱਜ ਸਾਨੂੰ ਰਵਾਇਤ ਦੇ ਨਾਲ ਜੁੜਨ ਦਾ ਸਾਡੇ ਕੋਲ ਮੌਕਾ ਹੈ, ਸਮਾਂ ਹੈ ਤੇ ਅੱਜ ਲੋੜ ਹੈ ਅਸੀਂ ਆਪਣੀ ਰਵਾਇਤ ਨਾਲ ਜੁੜੀਏ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ। ਕੱਲ੍ਹ ਅੰਮ੍ਰਿਤ ਸੰਚਾਰ ਹੋਣਾ ਹੈ, ਅੰਮ੍ਰਿਤ ਸੰਚਾਰ ਦੇ ਵਿੱਚ ਵੱਧ ਤੋਂ ਵੱਧ ਨੌਜਵਾਨੋਂ ਹਿੱਸਾ ਲਓ। ਤੇ ਇੱਕ ਹੋਰ ਬੇਨਤੀ ਜਿਹੜੀ ਜ਼ਰੂਰੀ ਹੈ, ਅਸੀਂ ਇੱਥੋਂ ਜਾਣਾ ਹੈ ਕਿਉਂਕਿ ਸਾਡੀ ਮਜਬੂਰੀ ਹੈ, ਕੱਲ੍ਹ ਨੂੰ ਸਾਨੂੰ ਕਿਤੇ ਹੋਰ ਸਮਾਗਮ ਤੇ ਜਾਣਾ ਪੈਣਾ ਹੈ। ਜਿਹੜੀ ਇਲਾਕੇ ਦੀ ਸੰਗਤ ਹੈ ਉਹਨੂੰ ਬੇਨਤੀ ਹੈ ਵੀ ਇੱਥੇ ਸਮਾਗਮ ਅਜੇ ਜਾਰੀ ਰਹਿਣਾ, ਤੁਸੀਂ ਇੱਥੋਂ ਉੱਠਣਾ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਉੱਠ ਕੇ ਇਹ ਨਹੀਂ ਵੀ ਆਪਾਂ ਹੜਗੰਮ ਮਚਾ ਦੇਣਾ। ਸੋ ਇਸ ਕਰਕੇ ਪ੍ਰੇਮ ਪਿਆਰ ਨਾਲ ਸਹਿਜ ਨਾਲ ਬੈਠੇ ਰਹਿਣਾ ਹੈ।
ਸਹਿਜ ਨਾਲ ਬੈਠਾਂਗੇ, ਇਹ ਸਾਡੇ ਮਨ ਤੇ ਵੀ ਪਾਪ ਚੜ੍ਹਦਾ ਹੈ। ਜਦੋਂ ਤੁਸੀਂ ਸਾਡੇ ਵਰਗੇ ਨਾ ਚੀਜ਼ ਬੰਦਿਆਂ ਦੇ ਪਿੱਛੇ ਲੱਗ ਤੁਰਦੇ ਜੋ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਕੋਈ ਸਿੱਖ ਬੈਠਾ ਨਹੀਂ ਰਹਿੰਦਾ, ਇਹਦਾ ਬੋਝ ਸਾਡੇ ਮਨ ਤੇ ਹੁੰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਹਾਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।